ਜੈ ਗੁਰਦੇਵ, ਧੰਨ ਗੁਰਦੇਵ, ਗੁਰੂ ਪਿਆਰੀ ਸਾਧ ਸੰਗਤ ਜੀ। ਤੁਸੀਂ ਦੇਖ ਰਹੇ ਹੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਕਾਂਸ਼ੀ ਬਨਾਰਸ ਤੋਂ ਵੀਡੀਓ। ਸੋ ਦੇਖ ਸਕਦੇ ਤੁਸੀਂ ਕਿਵੇਂ ਸੰਗਤਾਂ ਸੇਵਾ ਕਰਦੀਆਂ ਹੋਈਆਂ। ਸੋ ਇਹਨਾਂ ਸੰਗਤਾਂ ਦਾ ਵੀ ਬਹੁਤ ਇੱਕ ਵੱਡਾ ਸਹਿਯੋਗ ਵੀ ਆਪਾਂ ਕਹਿ ਸਕਦੇ ਹਾਂ, ਬਹੁਤ ਵੱਡਾ ਸਹਿਯੋਗ ਹੁੰਦਾ ਆ ਔਰ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਲਈ ਸੋ ਸੰਗਤਾਂ ਦਾ। ਸੋ ਇਹ ਜੀ ਪੰਜਾਬ ਦੀਆਂ ਅਲੱਗ-ਅਲੱਗ ਜਿੱਦਾਂ ਆਪਾਂ ਕਹਿ ਸਕਦੇ ਹਾਂ ਸਟੇਟਾਂ ਤੋਂ ਜਿਹੜੇ ਲੋਕ ਆਉਂਦੇ ਨੇ, ਜ਼ਿਆਦਾਤਰ ਆਪਣੇ ਪੰਜਾਬ ਤੋਂ ਔਰ ਹਰਿਆਣੇ ਤੋਂ ਔਰ ਜਿੱਥੋਂ ਜਿੱਥੋਂ ਵੀ ਸੰਗਤਾਂ ਆਉਂਦੀਆਂ ਨੇ, ਉਹ ਸੇਵਾ ਕਰਦੀਆਂ ਨੇ। ਔਰ ਦੇਖੋ ਕਿਵੇਂ ਸੰਗਤਾਂ ਲੱਗੀਆਂ ਹੋਈਆਂ ਨੇ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਸੋ ਦੇਖ ਸਕਦੇ ਹੋ ਜੀ, ਸੋ ਇਹਨਾਂ ਨੂੰ ਵੀ ਸੰਗਤਾਂ ਨੂੰ ਦਿਖਾਉਣਾ ਬਹੁਤ ਜ਼ਰੂਰੀ ਹੈ ਕਿ ਕਿਵੇਂ ਸੰਗਤਾਂ ਸੇਵਾ ਕਰਦੀਆਂ ਨੇ ਮਨ ਚਿੱਤ ਲਾ ਕੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।
ਜੈ ਗੁਰਦੇਵ ਬਾਈ ਜੀ।
ਬਾਈ ਕਿੱਦਾਂ? ਬਾਅਦ ਚ ਕਰਨਾ ਹੈ ਨਾ।